ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕਿ ਬਾਬਾ ਭਾਈ ਭਗਤੂ ਜੀ ਗੁਰੂ ਰਾਮਦਾਸ ਜੀ ਦੀ ਅੰਸ਼ ਵਿੱਚੋਂ ਸਨ। ਸਤਿਕਾਰਯੋਗ ਵੀਰੋ, ਸਾਨੂੰ ਬਹੁਤ ਸਾਰੇ ਕਥਾਵਾਚਕਾਂ ਵੱਲੋਂ ਜਾਂ ਪ੍ਰਚਾਰਕਾਂ ਵੱਲੋਂ ਇਹ ਕਹਾਣੀ ਸੁਣਾਈ ਜਾਂਦੀ ਹੈ ਕਿ ਭਾਈ ਭਗਤੂ ਜੀ ਗੁਰੂ ਰਾਮਦਾਸ ਜੀ ਦੇ ਚੌਥੇ ਪੁੱਤਰ ਸਨ ਜਾਂ ਬਾਬਾ ਭਾਈ ਭਗਤੂ ਜੀ ਗੁਰੂ ਰਾਮਦਾਸ ਜੀ ਦੀ ਅੰਸ਼ ਵਿੱਚੋਂ ਸਨ। ਕਥਾਵਾਚਕਾਂ ਵੱਲੋਂ ਜੋ ਕਹਾਣੀ ਸੁਣਾਈ ਜਾਂਦੀ ਹੈ, ਉਹ ਇਸ ਤਰ੍ਹਾਂ ਹੈ ਕਿ ਬਾਬਾ ਆਦਮ ਜੀ ਦੇ ਘਰ ਕੋਈ ਔਲਾਦ ਨਹੀਂ ਸੀ ਅਤੇ ਉਹਨਾਂ ਦੀ ਉਮਰ ਵੀ ਬਹੁਤ ਜ਼ਿਆਦਾ ਹੋ ਚੁੱਕੀ ਸੀ। ਕਿਸੇ ਭਲੇ ਆਦਮੀ ਦੇ ਕਹਿਣ 'ਤੇ ਬਾਬਾ ਆਦਮ ਜੀ ਅਤੇ ਉਹਨਾਂ ਦੀ ਘਰਵਾਲੀ ਗੁਰੂ ਰਾਮਦਾਸ ਜੀ ਦੇ ਅਸਥਾਨ 'ਤੇ ਪਹੁੰਚ ਗਏ। ਬਾਬਾ ਆਦਮ ਜੀ ਜੰਗਲ ਵਿੱਚੋਂ ਦੋ ਪੰਡਾਂ ਸੁੱਕੀਆਂ ਲੱਕੜਾਂ ਦੀਆਂ ਵੱਢ ਕੇ ਲਿਆਉਂਦੇ ਸਨ। ਇੱਕ ਪੰਡ ਉਹ ਗੁਰੂ ਰਾਮਦਾਸ ਜੀ ਦੇ ਡੇਰੇ ਉੱਪਰ ਸੇਵਾ ਵਜੋਂ ਦੇ ਦਿੰਦੇ ਸਨ ਅਤੇ ਦੂਸਰੀ ਪੰਡ ਆਪਣੇ ਘਰ ਲੈ ਜਾਂਦੇ ਸਨ। ਕੁਝ ਦਿਨ ਲਗਾਤਾਰ ਬਾਰਿਸ਼ ਹੋਣ ਕਰਕੇ ਇੱਕ ਵਾਰ ਡੇਰੇ ਦਾ ਸਾਰਾ ਬਾਲਣ ਭਿੱਜ ਗਿਆ। ਸਰਦੀ ਦਾ ਮੌਸਮ ਸੀ, ਠੰਡ ਵੀ ਬਹੁਤ ਜ਼ਿਆਦਾ ਸੀ। ਡੇਰੇ ਵਿੱਚ ਸੰਗਤ ਨੂੰ ਠੰਡ ਬਹੁਤ ਸਤਾ ਰਹੀ ਸੀ। ਇਹ ਦੇਖ ਕੇ ਬਾਬਾ ਆਦਮ ਜੀ ਨੇ ਆਪਣੇ ਘਰ ਵਾਲਾ ਸਾਰਾ ਸੁੱਕਾ ਬਾਲਣ ਲਿਆ ਕੇ ਗੁਰੂ ਰਾਮਦਾਸ ਜੀ ਦੇ ਡੇਰੇ ਵਿੱਚ ਅੱਗ ਬਾਲ ਦਿੱਤੀ। ਇਸ ਤਰ੍ਹਾਂ ਸਾਰੀ ਸੰਗਤ ਨੇ ਅੱਗ ਸੇਕੀ ਅਤੇ ਸਾਰੀ ਸੰਗਤ ਨੇ ਬਾਬਾ ਆਦਮ ਜੀ ਦਾ ਬਹੁਤ ਧੰਨਵਾਦ ਕੀਤਾ। ਗੁਰੂ ਰਾਮਦਾਸ ਜੀ ਨੇ ਉੱਚੇ ਸਥਾਨ ਉੱਪਰ ਚੜ੍ਹ ਕੇ ਦੇਖਿਆ ਤਾਂ ਡੇਰੇ ਵਿੱਚ ਅੱਗ ਨਾਲ ਸਾਰੀਆਂ ਅੰਗੀਠੀਆਂ ਬਲ ਰਹੀਆਂ ਸਨ। ਅਗਲੇ ਦਿਨ ਗੁਰੂ ਰਾਮਦਾਸ ਜੀ ਨੇ ਪੁੱਛਿਆ ਕਿ ਇੰਨੀ ਵੱਡੀ ਸੁੱਕੇ ਬਾਲਣ ਦੀ ਇਹ ਸੇਵਾ ਕਿਸ ਆਦਮੀ ਨੇ ਕੀਤੀ ਹੈ, ਉਸ ਆਦਮੀ ਨੂੰ ਬੁਲਾਓ। ਸੰਗਤ ਦੇ ਕਹਿਣ 'ਤੇ ਜਦ ਬਾਬਾ ਆਦਮ ਜੀ ਗੁਰੂ ਸਾਹਿਬ ਜੀ ਕੋਲ ਪੇਸ਼ ਹੋਏ ਤਾਂ ਗੁਰੂ ਸਾਹਿਬ ਨੇ ਬਾਬਾ ਆਦਮ ਜੀ ਦੀ ਇਸ ਸੇਵਾ ਤੋਂ ਖੁਸ਼ ਹੋ ਕੇ ਕੋਈ ਵਰ ਮੰਗਣ ਦੀ ਗੱਲ ਕਹੀ। ਉਸ ਦਿਨ ਤਾਂ ਬਾਬਾ ਆਦਮ ਜੀ ਵਰ ਮੰਗਣ ਤੋਂ ਸੰਕੋਚ ਕਰ ਗਏ, ਪਰ ਅਗਲੇ ਦਿਨ ਬਾਬਾ ਆਦਮ ਜੀ ਅਤੇ ਉਹਨਾਂ ਦੀ ਪਤਨੀ ਨੇ ਗੁਰੂ ਸਾਹਿਬ ਤੋਂ ਇੱਕ ਬੱਚੇ ਦੀ ਦਾਤ ਮੰਗੀ।
ਅਤੇ ਉਹਨਾਂ ਨੂੰ ਇੱਕ ਬੱਚੇ ਦਾ ਆਸ਼ੀਰਵਾਦ ਦੇਣ ਵਾਸਤੇ ਬੇਨਤੀ ਕੀਤੀ। ਉਹਨਾਂ ਦੀ ਬੇਨਤੀ ਨੂੰ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਤੁਹਾਡੇ ਭਾਗਾਂ ਵਿੱਚ ਕੋਈ ਬੱਚਾ ਨਹੀਂ ਹੈ, ਪਰ ਨਾਲ ਦੀ ਨਾਲ ਗੁਰੂ ਸਾਹਿਬ ਨੇ ਇਹ ਕਿਹਾ ਕਿ ਤੁਹਾਡੀ ਨਿਸ਼ਕਾਮ ਸੇਵਾ ਗੁਰੂ ਦੇ ਘਰ ਵਿੱਚ ਸਫਲ ਹੋ ਚੁੱਕੀ ਹੈ। ਵੈਸੇ ਤਾਂ ਤੁਹਾਡੇ ਭਾਗਾਂ ਵਿੱਚ ਕੋਈ ਬੱਚਾ ਨਹੀਂ ਹੈ, ਪਰ ਮੇਰੇ ਭਾਗਾਂ ਵਿੱਚ ਚਾਰ ਪੁੱਤਰ ਜੋ ਲਿਖੇ ਹੋਏ ਹਨ, ਮੈਂ ਉਹਨਾਂ ਚਾਰ ਪੁੱਤਰਾਂ ਵਿੱਚੋਂ ਇੱਕ ਬੱਚੇ ਦਾ ਆਸ਼ੀਰਵਾਦ ਮੈਂ ਤੁਹਾਨੂੰ ਦੇ ਦਿੰਦਾ ਹਾਂ। ਤੁਸੀਂ ਇਸ ਬੱਚੇ ਦਾ ਨਾਂ ਭਾਈ ਭਗਤੂ ਰੱਖਣਾ। ਆਉਣ ਵਾਲੇ ਸਮੇਂ ਵਿੱਚ ਉਸ ਬੱਚੇ ਦਾ ਦੁਨੀਆ ਵਿੱਚ ਬਹੁਤ ਜਸ਼ ਹੋਵੇਗਾ। ਕਿਹਾ ਜਾਂਦਾ ਹੈ ਕਿ ਕੁਝ ਸਮੇਂ ਬਾਅਦ ਬਾਬਾ ਆਦਮ ਜੀ ਦੀ ਪਤਨੀ ਦੇ ਕੁੱਖੋਂ ਇੱਕ ਬੱਚੇ ਨੇ ਜਨਮ ਲਿਆ, ਜਿਸ ਦਾ ਮਾਪਿਆਂ ਨੇ ਭਾਈ ਭਗਤੂ ਨਾਂ ਰੱਖਿਆ, ਜੋ ਅੱਗੇ ਜਾ ਕੇ ਬਹੁਤ ਹੀ ਸ਼ਕਤੀ ਵਾਲੇ ਸੰਤ ਵਜੋਂ ਜਾਣੇ ਜਾਣ ਲੱਗੇ। ਦੋਸਤੋ, ਹੁਣ ਆਓ ਆਪਾਂ ਇਸ ਕਥਾ ਦਾ ਥੋੜ੍ਹਾ ਜਿਹਾ ਵਿਸ਼ਲੇਸ਼ਣ ਕਰ ਲੈਂਦੇ ਹਾਂ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਇਹ ਕਥਾਵਾਚਕ ਕਹਿ ਰਹੇ ਹਨ ਕਿ ਬਾਬਾ ਆਦਮ ਜੀ ਅਤੇ ਉਸਦੇ ਘਰ ਵਾਲੀ ਦੀ ਉਮਰ ਬਹੁਤ ਜ਼ਿਆਦਾ ਹੋ ਚੁੱਕੀ ਸੀ। ਬਾਬਾ ਆਦਮ ਜੀ ਬਿਰਧ ਅਵਸਥਾ ਵਿੱਚ ਪਹੁੰਚ ਚੁੱਕੇ ਸਨ ਤੇ ਉਹਨਾਂ ਦੀ ਦਾੜ੍ਹੀ ਵੀ ਬਿਲਕੁਲ ਚਿੱਟੀ ਹੋ ਚੁੱਕੀ ਸੀ। ਇਸੇ ਤਰ੍ਹਾਂ ਬਾਬਾ ਆਦਮ ਜੀ ਦੇ ਘਰੋਂ ਮਾਤਾ ਜੀ ਦੀ ਉਮਰ ਵੀ ਬਹੁਤ ਜ਼ਿਆਦਾ ਸੀ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਪਝੱਤਰ ਅੱਸੀ ਸਾਲ ਦੀ ਇੰਨੀ ਵੱਡੀ ਉਮਰ ਵਿੱਚ ਕਿਸੇ ਬੱਚੇ ਦਾ ਜਨਮ ਹੋ ਸਕਦਾ ਸੀ, ਜਦੋਂ ਕਿ ਮੈਡੀਕਲ ਸਾਇੰਸ ਕਹਿੰਦੀ ਹੈ ਕਿ ਔਰਤ ਦੇ ਪੰਜਾਹ ਪਚਵੰਜਾ ਸਾਲ ਉਮਰ ਤੋਂ ਬਾਅਦ ਮਾਹਵਾਰੀ ਆਉਣੀ ਕੁਦਰਤੀ ਤੌਰ 'ਤੇ ਬੰਦ ਹੋ ਜਾਂਦੀ ਹੈ, ਜਿਹੜੀ ਕਿ ਬੱਚਾ ਪੈਦਾ ਕਰਨ ਵਾਸਤੇ ਕੁਦਰਤੀ ਪ੍ਰਕਿਰਿਆ ਹੈ। ਦੂਸਰੀ ਗੱਲ, ਬਾਬਾ ਆਦਮ ਜੀ ਅਤੇ ਉਹਨਾਂ ਦੇ ਘਰ ਵਾਲੀ ਆਪਣਾ ਮਾਲਵੇ ਵਿੱਚੋਂ ਘਰ ਛੱਡ ਕੇ ਅੰਮ੍ਰਿਤਸਰ ਦੇ ਇਲਾਕੇ ਵਿੱਚ ਸਿਰਫ ਬੱਚੇ ਦੀ ਦਾਤ ਲੈਣ ਵਾਸਤੇ ਗਏ ਸਨ। ਜਦ ਗੁਰੂ ਰਾਮਦਾਸ ਜੀ ਦੇ ਡੇਰੇ ਵਿੱਚ ਬਾਰਿਸ਼ ਦੇ ਕਾਰਨ ਬਾਲਣ ਗਿੱਲਾ ਹੋ ਗਿਆ ਸੀ, ਤਾਂ ਫਿਰ ਬਾਬਾ ਆਦਮ ਜੀ ਨੇ ਇੰਨਾ ਸੁੱਕਾ ਬਾਲਣ ਕਿਹੜੇ ਸ਼ੈੱਡ ਵਿੱਚ ਸਾਂਭ ਕੇ ਰੱਖ ਲਿਆ ਸੀ? ਬਾਬਾ ਆਦਮ ਜੀ ਦੀ ਰਿਹਾਇਸ਼ ਵਾਲੀ ਜਗ ਥਾਂ 'ਤੇ ਇਹ ਬਾਲਣ ਬਾਰਿਸ਼ ਨਾਲ ਕਿਉਂ ਨਹੀਂ ਭਿੱਜਿਆ? ਤੀਸਰੀ ਗੱਲ, ਸਾਡੀ ਗੁਰਬਾਣੀ ਕਿਸੇ ਵਰ ਜਾਂ ਸਰਾਪ ਨੂੰ ਬਿਲਕੁਲ ਵੀ ਨਹੀਂ ਮੰਨਦੀ। ਜੇਕਰ ਗੁਰੂ ਰਾਮਦਾਸ ਜੀ ਦੇ ਵਰ ਦੇਣ ਨਾਲ ਬਾਬਾ ਆਦਮ ਜੀ ਦੇ ਘਰ ਬੱਚਾ ਹੋ ਸਕਦਾ ਸੀ, ਤਾਂ ਬਾਬਾ ਨਾਨਕ ਜੀ ਦੀ ਭੈਣ ਬੇਬੇ ਨਾਨਕੀ ਜੀ ਦੇ ਕੋਈ ਬੱਚਾ ਕਿਉਂ ਨਹੀਂ ਹੋਇਆ? ਕੀ ਬੇਬੇ ਨਾਨਕੀ ਜੀ ਦੀ ਆਪਣੇ ਵੀਰ ਬਾਬਾ ਨਾਨਕ ਜੀ ਪ੍ਰਤੀ ਸ਼ਰਧਾ ਘੱਟ ਸੀ? ਕੀ ਬਾਬਾ ਨਾਨਕ ਜੀ ਆਪਣੀ ਭੈਣ ਬੇਬੇ ਨਾਨਕੀ ਜੀ ਨੂੰ ਇੱਕ ਬੱਚੇ ਦਾ ਆਸ਼ੀਰਵਾਦ ਨਹੀਂ ਸੀ ਦੇ ਸਕਦੇ? ਚੌਥੀ ਗੱਲ, ਜਿਸ ਤਰ੍ਹਾਂ ਕਥਾਵਾਚਕ ਕਹਿ ਰਿਹਾ ਹੈ ਕਿ ਗੁਰੂ ਰਾਮਦਾਸ ਜੀ ਨੇ ਆਪਣੇ ਭਾਗਾਂ ਵਿੱਚੋਂ ਇੱਕ ਪੁੱਤਰ ਨੂੰ ਘੱਟ ਕਰਕੇ ਬਾਬਾ ਆਦਮ ਜੀ ਨੂੰ ਇੱਕ ਬੱਚੇ ਦਾ ਆਸ਼ੀਰਵਾਦ ਦੇ ਦਿੱਤਾ, ਕੀ ਇਸ ਤਰ੍ਹਾਂ ਦੀ ਗੱਲ ਪੋਸੀਬਲ ਹੋ ਸਕਦੀ ਹੈ ਕਿ ਇੱਕ ਬੱਚੇ ਇੱਕ ਪਾਸੇ ਤੋਂ ਬੱਚੇ ਦੀ ਗਿਣਤੀ ਘਟਾ ਕੇ ਦੂਸਰੇ ਪਾਸੇ ਬੱਚੇ ਦਾ ਜਨਮ ਕਰਵਾਇਆ ਜਾ ਸਕੇ? ਬਾਬਾ ਨਾਨਕ ਜੀ ਆਪਣੀ ਬਾਣੀ ਜਪੁਜੀ ਸਾਹਿਬ ਵਿੱਚ ਕਹਿ ਰਹੇ ਹਨ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਭਾਵ ਸਾਨੂੰ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਚੱਲਣਾ ਚਾਹੀਦਾ ਹੈ। ਕੀ ਇਸ ਤਰ੍ਹਾਂ ਬਾਬਾ ਨਾਨਕ ਜੀ ਦੀ ਬਾਣੀ ਦੀ ਤੋਹੀਨ ਤਾਂ ਨਹੀਂ ਹੋ ਰਹੀ? ਕੀ ਅਸੀਂ ਭਾਈ ਭਗਤੂ ਜੀ ਨੂੰ ਗੁਰੂ ਰਾਮਦਾਸ ਜੀ ਦੀ ਅੰਸ਼ ਦੱਸ ਕੇ ਅਸੀਂ ਗੁਰੂ ਰਾਮਦਾਸ ਜੀ ਦੇ ਚਰਿੱਤਰ ਨੂੰ ਕਲੰਕਿਤ ਤਾਂ ਨਹੀਂ ਕਰ ਰਹੇ? ਅਸੀਂ ਅੱਜ ਦੇ ਸਮੇਂ ਵਿੱਚ ਸੱਥ ਦੇ ਵਿੱਚ ਖੜ੍ਹੇ ਦਸ ਬੰਦਿਆਂ ਵਿੱਚ ਜੇਕਰ ਕਿਸੇ ਨੂੰ ਇੰਨੀ ਗੱਲ ਕਹਿ ਦਈਏ ਕਿ ਤੂੰ ਫਲਾਣੇ ਬੰਦੇ ਦੀ ਅੰਸ਼ ਹੈ, ਤਾਂ ਉਸੇ ਵਕਤ ਉਹ ਆਦਮੀ ਸਾਡਾ ਡਾਂਗ ਨਾਲ ਸਿਰ ਪਾੜ ਦੇਵੇਗਾ ਕਿ ਤੂੰ ਇਹ ਗੱਲ ਮੈਨੂੰ ਆਖੀ ਤਾਂ ਆਖੀ ਕਿਵੇਂ? ਕਿਸੇ ਆਦਮੀ ਨੂੰ ਉਸਦੇ ਪਿਓ ਨੂੰ ਛੱਡ ਕੇ ਕਿਸੇ ਦੂਸਰੇ ਬੰਦੇ ਦੀ ਅੰਸ਼ ਕਹਿਣਾ ਬਹੁਤ ਵੱਡੀ ਗੱਲ ਹੈ। ਇਸ ਗੱਲ ਨੂੰ ਦਿਮਾਗ ਨਾਲ ਵਿਚਾਰਨ ਦੀ ਬਹੁਤ ਲੋੜ ਹੈ। ਪਰ ਸਾਡੇ ਸਿੱਖਾਂ ਦੀ ਇਹ ਆਦਤ ਬਣ ਚੁੱਕੀ ਹੈ ਕਿ ਅਸੀਂ ਅੱਖਾਂ ਮੀਚ ਕੇ ਕਥਾਵਾਚਕ ਦੀਆਂ ਵਾਚਕਾਂ ਦੀਆਂ ਗੱਲਾਂ ਸੁਣਦੇ ਰਹਿੰਦੇ ਹਾਂ। ਅਸੀਂ ਅੱਜ ਤੱਕ ਕਦੀ ਵੀ ਆਪਣੀ ਬੁੱਧੀ ਤੋਂ ਕੰਮ ਨਹੀਂ ਲਿਆ। ਇਹੀ ਕਾਰਨ ਹੈ ਕਿ ਅੱਜ ਦੇ ਸਮੇਂ ਵਿੱਚ ਬਾਬਾ ਨਾਨਕ ਜੀ ਦੀ ਸਿੱਖੀ ਨਿਘਾਰ ਵੱਲ ਜਾ ਰਹੀ ਹੈ।
ਸੋ ਉਮੀਦ ਹੈ ਕਿ ਤੁਸੀਂ ਮੇਰੀਆਂ ਇਹਨਾਂ ਗੱਲਾਂ ਨੂੰ ਬਹੁਤ ਹੀ ਡੂੰਘਾਈ ਵਿੱਚ ਜਾ ਕੇ ਵਿਚਾਰੋਗੇ। ਬਾਕੀ ਜੇਕਰ ਤੁਸੀਂ ਆਪਣੀਆਂ ਅੱਖਾਂ ਮੀਚ ਕੇ ਇਹੋ ਜਿਹੀਆਂ ਗੱਲਾਂ ਨੂੰ ਸੱਚੀਆਂ ਮੰਨਦੇ ਹੋ ਤਾਂ ਮੈਂ ਕੁਝ ਨਹੀਂ ਕਰ ਸਕਦਾ। ਸੋ ਅਖੀਰ ਵਿੱਚ ਜੇਕਰ ਮੈਥੋਂ ਬੋਲਦੇ ਸਮੇਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਹਾਂ। ਜਿਹੜੇ ਵੀਰਾਂ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ subscribe ਕਰਨ, ਲਾਈਕ ਕਰਨ ਅਤੇ ਸ਼ੇਅਰ ਕਰਨ। ਵੀਡੀਓ ਸੁਣਨ ਵਾਸਤੇ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।